ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਬਾਬਾ ਸਾਹਿਬ ਦੀ ਜਯੰਤੀ ਦੇ ਉੱਤੇ ਸੀਗਾ, ਜਨਮ ਦਿਹਾੜੇ ਤੇ। ਤੇ ਇਸ ਦਾ ਸਭ ਤੋਂ ਇੰਪੋਰਟੈਂਟ ਜਿਹੜਾ ਸੰਦੇਸ਼ ਹੈ ਸਮਾਜ ਦੇ ਵਿੱਚ ਏਕਤਾ ਤੇ ਰਾਸ਼ਟਰ ਦੇ ਲਈ, ਕਿਉਂਕਿ ਬਾਬਾ ਸਾਹਿਬ ਕਹਿੰਦੇ ਸੀ, "We are Indians first and lastly." ਤੇ ਸਭ ਤੋਂ ਇੰਪੋਰਟੈਂਟ ਉਦੇਸ਼ ਇਹਦੇ ਵਿੱਚੋਂ ਸਿੱਖਿਆ ਦਾ ਵਾ। ਬਾਬਾ ਸਾਹਿਬ ਦਾ ਕਹਿਣਾ ਸੀ ਕਿ ਸਿੱਖਿਆ ਤੋਂ ਉੱਤੇ ਕੁਛ ਨਹੀਂ ਹੈ, ਕਿਉਂਕਿ ਸਿੱਖਿਆ ਇੱਕ ਐਸਾ ਹਥਿਆਰ ਹੈ। ਉਹਨਾਂ ਨਾਲ ਕਿੰਨੀਆਂ ਕੁਰੀਤੀਆਂ ਹੋਈਆਂ, ਜਦੋਂ ਉਹਨਾਂ ਦਾ ਜੀਵਨ ਬਾਰੇ ਅਸੀਂ ਪੜ੍ਹਾਂਗੇ, ਅਸੀਂ ਖੁਦ ਵੀ ਸੋਚ ਸਕਦੇ ਹਾਂ ਕਿਸੇ ਦੇ ਨਾਲ ਇੰਨੀ ਕੁਰੀਤੀ ਹੋਵੇ ਤੇ ਉਹਨਾਂ ਨੇ ਉਸ ਦਾ ਜਵਾਬ ਕੋਈ ਜ਼ੁਬਾਨੀ ਜਾਂ ਕੁਛ ਇਸ ਤਰੀਕੇ ਦੇ ਨਾਲ ਨਹੀਂ ਦਿੱਤਾ, ਆਪਣੀ ਸ਼ਿਕਸ਼ਿਤ ਹੋ ਕੇ ਦਿੱਤਾ ਸੀ। ਆਪਣੀ ਡਿਗਰੀਜ਼ ਉਹਦੇ ਵਿੱਚ, ਉਹਨਾਂ ਦੇ ਆਈਡੀਆਜ਼ ਨੇ, ਉਹਨਾਂ ਦੇ ਵਿਚਾਰਾਂ ਨੇ ਤੇ ਸਮਾਜ ਦੇ ਵਿੱਚ ਏਕਤਾ ਲਈ। ਇਹੋ ਹੀ ਮੇਰਾ ਬਸ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਜੈ ਸੰਵਿਧਾਨ। ਅੱਜ ਦਾ ਜਿਹੜਾ ਕਾਰਜਕ੍ਰਮ ਹੈ, ਉਹ ਬਾਬਾ ਸਾਹਿਬ ਦੇ ਜਨਮ ਦਿਹਾੜੇ ਨੂੰ ਸਮਰਪਿਤ ਸੀ ਔਰ ਜਿਹਦੇ ਵਿੱਚ ਸਾਡੇ ਜਿੰਨੇ ਸੰਗਠਨ ਹੈ, ਤਿੰਨੇ ਸੰਗਠਨ, ਡਾਕਟਰ BR Ambedkar ਭਲਾਈ ਮੰਚ, ਸਮਾਜਿਕ ਸਮਰਸਤਾ ਔਰ ਉਹਦੇ ਨਾਲ ਮਹਾ ਇਸ਼ਨਾਨ ਪ੍ਰਬੰਧਕ ਕਮੇਟੀ ਦੇ ਸਾਰੇ ਹੀ ਪ੍ਰਮੁੱਖ ਲੋਕ ਜਿਹੜੇ ਆ, ਉਹਨਾਂ ਦੀ ਸਾਰਿਆਂ ਦੀ ਮਿਹਨਤ ਸਦਕਾ ਇਹ ਪ੍ਰੋਗਰਾਮ ਜਿਹੜਾ ਅੱਜ ਹੋਇਆ ਆ। ਔਰ ਜਿੱਥੋਂ ਤੱਕ ਸੰਦੇਸ਼ ਦੀ ਗੱਲ ਹੈ ਕਿ ਬਾਬਾ ਸਾਹਿਬ ਅੰਬੇਦਕਰ ਸਾਹਿਬ ਇਸ ਦੇਸ਼ ਦਾ, ਇਸ ਰਾਸ਼ਟਰ ਦਾ ਜਿੱਥੇ ਇੱਕ ਨਿਰਮਾਣ ਕੀਤਾ ਹੈ, ਸੰਵਿਧਾਨ ਦਿੱਤਾ ਸਾਨੂੰ, ਉਹਦੇ ਨਾਲ ਨਾਲ ਬਹੁਤ ਸਾਰੀਆਂ ਚੁਣੌਤੀਆਂ ਨੇ। ਜਿਹੜੇ ਐਸੇ ਲੋਕ ਜਿਹੜੇ ਸਾਡੇ ਸੰਵਿਧਾਨ ਨੂੰ ਚੁਣੌਤੀਆਂ ਦੇ ਰਹੇ ਨੇ ਔਰ ਲਗਾਤਾਰ ਸਾਡੇ ਦੇਸ਼ ਨੂੰ ਤੋੜਨ ਦੀ ਗੱਲ ਕਰ ਰਹੇ ਨੇ, ਅਸੀਂ ਸਾਰੇ ਲੋਕ ਉਹਨਾਂ ਦੀ ਇਸ ਚੁਣੌਤੀਆਂ ਦਾ ਜਵਾਬ ਜਿਹੜਾ ਤਕੜੇ ਹੋ ਕੇ ਦਿਆਂਗੇ, ਕਿਉਂਕਿ ਇਹ ਉਹ ਕੌਮ ਹੈ ਜਿਨ੍ਹਾਂ ਨੇ ਇਸ ਧਰਤੀ ਤੇ ਸਭ ਤੋਂ ਪਹਿਲੀ ਕੌਮ ਹੈ ਜਿਨ੍ਹਾਂ ਨੇ ਇਸ ਧਰਤੀ ਲਈ ਜੰਗ ਲੜੀ ਹੈ ਔਰ ਆਖਰ ਤੱਕ ਵੀ ਇਹ ਕੌਮ ਨੇ ਰਹਿਣਾ ਹੈ। ਔਰ ਜਿਹੜਾ ਵੀ ਇਸ ਧਰਤੀ ਨੂੰ ਤੋੜਨ ਦੀ ਗੱਲ ਕਰੇਗਾ, ਇਸ ਦੇਸ਼ ਨੂੰ ਤੋੜਨ ਦੀ ਗੱਲ ਕਰੇਗਾ, ਉਹਦਾ ਡਟ ਕੇ ਵਿਰੋਧ ਕਰਾਂਗੇ।
ਹਾਂਜੀ, ਅੱਜ ਬੜੀ ਖੁਸ਼ੀ ਨਾਲ ਆਰਟ ਗੈਲਰੀ ਵਿੱਚ ਬਾਬਾ ਅੰਬੇਦਕਰ ਜੀ ਦਾ ਪ੍ਰੋਗਰਾਮ ਸੈਲੀਬ੍ਰੇਟ ਕੀਤਾ ਗਿਆ ਔਰ ਬਾਬਾ ਜੀ ਬਾਰੇ ਦੱਸਿਆ ਗਿਆ ਕਿ ਉਹਨਾਂ ਦੀ ਮਹਾਨਤਾ ਔਰ ਜੋ ਇੱਕ ਸਮਾਜ ਨੂੰ ਉਹ ਸਿੱਖਿਆ ਦੇ ਕੇ ਗਏ ਨੇ ਔਰ ਜੋ ਜਿਹੜਾ ਉਹਨਾਂ ਨੇ ਸੰਵਿਧਾਨ ਲਿਖਿਆ ਸੀਗਾ। ਮੈਂ ਕਹਿਣ ਨੂੰ ਤਾਂ ਬਹੁਤ ਕੁਝ ਹੈ ਉਹਨਾਂ ਦੀਆਂ ਖਾਸੀਅਤ, ਉਹਨਾਂ ਦੀਆਂ ਪ੍ਰੇਰਨਾਵਾਂ ਤੇ ਚੱਲਣ ਲਈ, ਪਰ ਸ਼ਾਰਟ 'ਚ ਇਹੀ ਹੈ ਕਿ ਇਨਸਾਨ ਨੂੰ ਆਪਣੇ ਲਈ ਨਹੀਂ ਇਕੱਲਾ ਜੀਣਾ ਚਾਹੀਦਾ, ਕੁਝ ਸਮਾਜ ਵਾਸਤੇ ਕੁਝ ਯਾਦਾਂ ਛੱਡ ਜਾਣੀਆਂ ਚਾਹੀਦੀਆਂ, ਸਮਾਜ ਨੂੰ ਕੁਝ ਉੱਚਾ ਕਰਨ ਲਈ। ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਸਿੱਖਿਆ ਸੰਵਿਧਾਨ 'ਚ ਲਿਖੀਆਂ ਨੇ, ਉਹਨਾਂ 'ਚੋਂ ਅਸੀਂ ਕੁਝ ਵੀ ਮੰਨ ਲਈਏ ਆਪਣੇ ਜੀਵਨ 'ਚ ਤੇ ਉਹਦਾ ਸਾਨੂੰ ਜ਼ਰੂਰ ਫਲ ਜਾਂ ਸਾਨੂੰ ਇੱਕ ਜੀਣ ਦਾ ਰਸਤਾ ਜ਼ਰੂਰ ਮਿਲ ਸਕਦਾ ਹੈ, ਕਿਸੇ ਵਾਸਤੇ, ਆਪਣੇ ਵਾਸਤੇ। ਇਸ ਤਰ੍ਹਾਂ ਉਹਨਾਂ ਨੇ ਹਰ ਧਰਮ ਦੇ ਵਿੱਚ ਇਹੀ ਕਿਹਾ ਕਿ ਇੱਕ ਸਮਾਨਤਾ ਰੱਖਣੀ ਚਾਹੀਦੀ ਹੈ ਔਰ ਅੱਜ ਦੇ ਸਮੇਂ ਵਿੱਚ ਉਹਨਾਂ ਦੇ ਜਿਹੜੇ ਸੰਵਿਧਾਨ ਸੀ ਕਾਫੀ ਲਾਗੂ ਨੇ। ਸਭ ਤੋਂ ਵੱਡੀ ਗੱਲ ਉਹ ਕਿ ਉਹਨਾਂ ਨੇ ਐਜੂਕੇਸ਼ਨ ਆਪਣੇ ਧਰਮ 'ਚ ਵਧਾਈ ਔਰ ਬਹੁਤ ਲੋਕ ਐਜੂਕੇਟਿਡ ਹੋਏ ਔਰ ਉਹ ਇੱਕ ਹਾਈ ਕੋਰਟ ਦੇ ਬਹੁਤ ਹੀ ਵੱਡੇ ਜੱਜ ਸੀਗੇ ਔਰ ਉਹਨਾਂ ਨੇ ਸੰਵਿਧਾਨ ਉਹਨਾਂ ਨੇ ਲਿਖਿਆ ਔਰ ਜਿਹੜਾ ਅੱਜ ਵੀ ਉਹ ਸੰਵਿਧਾਨ ਦੇ ਉੱਤੇ ਹੱਥ ਰੱਖ ਕੇ ਹਰ ਕਿਸੇ ਨੂੰ ਜੋ ਵੀ ਗੱਲ ਕੋਰਟ 'ਚ ਹੁੰਦੀ ਹੈ, ਕਸਮ ਖਵਾਈ ਜਾਂਦੀ, ਉਹ ਸੰਵਿਧਾਨ ਹੀ ਉਹਨਾਂ ਨੇ ਲਿਖਿਆ ਸੀ। ਇਸ ਤੋਂ ਵੱਡੀ ਗੱਲ ਕੁਝ ਨਹੀਂ ਹੋ ਸਕਦੀ ਕਿ ਉਹ ਜਸਟਿਸ, ਇੱਕ ਨਿਆਂ ਕਰਨ ਵਾਲੀ ਇੱਕ ਸਾਨੂੰ ਇੱਕ ਧਾਰਾ ਦੇ ਗਏ। ਉਹਦੇ ਲਈ ਹੀ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਬਾਕੀ ਜੋ ਉਹਨਾਂ ਨੇ ਕੀਤਾ ਹੈ, ਉਹਦੇ ਵਾਸਤੇ ਤਾਂ ਅਸੀਂ ਬਹੁਤ ਜ਼ਿਆਦਾ ਲੰਬਾ ਸਮੇਂ ਲੱਗ ਜਾਏਗਾ ਗੱਲਬਾਤ ਕਰਨ ਦਾ। ਸੋ ਅੱਜ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਉਹਨਾਂ ਦੇ ਜਨਮ ਦਿਨ ਦੀ ਔਰ ਇਹਨਾਂ ਦਾ ਜੋ ਪ੍ਰੋਗਰਾਮ ਜਿਨ੍ਹਾਂ ਨੇ ਆਯੋਜਨ ਕੀਤਾ, ਮੇਰੇ ਭਰਾਵਾਂ ਨੇ, ਉਹਨਾਂ ਦਾ ਵੀ thanks. ਸੋ
MM Malviya road Amritsar ਵਿਖੇ ਆਰਟ ਗੈਲਰੀ ਦੇ ਵਿੱਚ ਜੋ ਹੈ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਸਾਰੇ ਹੀ ਸੰਸਾਰ ਵਿੱਚ ਵੀ ਜੋ ਮਨਾਇਆ ਗਿਆ ਹੈ ਤੇ ਇੱਥੇ ਵੀ ਮਨਾਇਆ ਜਾ ਰਿਹਾ ਹੈ। ਅਸੀਂ ਸਾਰੇ ਸਮਾਜ ਨੂੰ ਲੱਖ ਲੱਖ ਜਿੱਥੇ ਵਧਾਈ ਦਿੰਦੇ ਹਾਂ, ਉੱਥੇ ਦੇਖੋ, 1947 ਦੇ ਵਿੱਚ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਕੋਈ ਸੰਵਿਧਾਨ ਨਹੀਂ ਸੀ। 1949 ਦੇ ਵਿੱਚ ਬਾਬਾ ਸਾਹਿਬ ਨੇ ਸੰਵਿਧਾਨ ਲਿਖ ਕੇ ਪੂਰਾ ਕੀਤਾ, ਜੋ 26 ਜਨਵਰੀ 1950 ਤੋਂ ਸੰਵਿਧਾਨ ਲਾਗੂ ਹੋਇਆ। ਸਭ ਨੂੰ ਬਰਾਬਰਤਾ ਦਾ, ਸਭ ਨੂੰ ਇੱਕੋ ਜਿਹੇ ਹੀ ਜੋ ਹੱਕ ਦਿੱਤੇ ਗਏ, ਚਾਹੇ ਕੋਈ ਵੱਡਾ ਸੀ, ਚਾਹੇ ਕੋਈ ਛੋਟਾ ਸੀ, ਚਾਹੇ ਕੋਈ ਅਮੀਰ ਸੀ, ਚਾਹੇ ਕੋਈ ਗਰੀਬ ਸੀ, ਸਭ ਨੂੰ ਬਰਾਬਰ ਦੇ ਹੱਕ ਦਿੱਤੇ ਗਏ ਅਤੇ ਸਭ ਨੂੰ ਇੱਕ ਜਿਹੜਾ ਵਿਸ਼ੇਸ਼ ਹੱਕ ਵੋਟ ਪਾਉਣ ਦਾ ਮਿਲਿਆ। ਚਾਹੇ ਅਮੀਰ ਦੀ ਵੋਟ ਹੈ, ਚਾਹੇ ਗਰੀਬ ਦੀ ਵੋਟ ਹੈ, ਸਭ ਦੀ ਵੈਲਿਊ ਇੱਕੋ ਜਿਹੀ ਰੱਖ ਕੇ ਬਾਬਾ ਸਾਹਿਬ ਨੇ ਇੱਕ ਸਮਾਜ ਨੂੰ ਜਿਹੜਾ ਹੈ ਬਰਾਬਰ ਖੜ੍ਹਾ ਕੀਤਾ, ਕਿਉਂਕਿ ਸਾਨੂੰ ਗੁਰੂ ਪੀਰਾਂ ਦੀ ਵੀ ਇਹੀ ਸਿੱਖਿਆ ਸੀ ਕਿ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਕਿਉਂਕਿ ਬੰਦਾ ਆਪਣੇ ਕਰਮਾਂ ਦੇ ਨਾਲ ਪਛਾਣਿਆ ਜਾਂਦਾ ਹੈ, ਜਾਤ ਪਾਤ ਵਿੱਚ ਕੁਝ ਨਹੀਂ ਰੱਖਿਆ, ਸਾਨੂੰ ਗੁਰੂਆਂ ਪੀਰਾਂ ਨੇ ਵੀ ਸਮਝਾਇਆ। ਲੇਕਿਨ ਪਹਿਲਾਂ ਇਹ ਜੋ ਛੂਤ ਛਾਤ ਬਹੁਤ ਜ਼ਿਆਦਾ ਸੀ, ਇੱਥੋਂ ਤੱਕ ਕਿ ਪਾਣੀ ਪੀਣ ਲਈ ਖੂਹ 'ਤੇ ਵੀ ਨਹੀਂ ਸੀ ਚੜ੍ਹਨ ਦਿੱਤਾ ਜਾਂਦਾ। ਤੇ ਅੱਜ ਤੁਸੀਂ ਦੇਖੋ, ਜੋ ਸਮਾਜ ਦੇ ਵਿੱਚ ਸਾਰੇ ਅਸੀਂ ਬਰਾਬਰ ਖੜ੍ਹੇ ਹਾਂ, ਇਹ ਬਾਬਾ ਸਾਹਿਬ ਜੀ ਦੀ ਦੇਣ ਹੈ ਅਤੇ ਬਾਬਾ ਸਾਹਿਬ ਜੀ ਦਾ ਸਾਰੇ ਸਮਾਜ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਤੇ ਅਸੀਂ ਆਪਣੇ ਸਾਰੇ ਸਾਥੀਆਂ ਵੱਲੋਂ ਸਾਰੇ ਸੰਸਾਰ ਨੂੰ ਬਾਬਾ ਸਾਹਿਬ ਦੇ 134ਵੇਂ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ।
ਸਾਡੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ 125ਵਾਂ ਜਨਮ ਦਿਨ ਜਿਹੜਾ ਉਹ ਮਨਾਇਆ ਜਾ ਰਿਹਾ। ਅਸੀਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਜਿਹੜਾ ਇਸ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਹਾਂ, ਲੱਖ ਲੱਖ ਵਧਾਈ ਦਿੰਦੇ ਹਾਂ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਇੱਥੇ ਆਰਟ ਗੈਲਰੀ 'ਚ ਮਨਾਇਆ ਜਾ ਰਿਹਾ। ਜਿਹੜੀ ਸੰਸਥਾ ਮਨਾ ਰਹੀ ਹੈ, ਮੈਂ ਉਹਨਾਂ ਨੂੰ ਪਹਿਲਾਂ ਤੇ ਲੱਖ ਲੱਖ ਵਧਾਈ ਦਿੰਦਾ।
ਅੱਜ ਜ਼ਰੂਰਤ ਹੈ ਉਹਨਾਂ ਦੀ ਸੋਚ ਤੇ ਚੱਲਣ ਦੀ। ਉਹਨਾਂ ਨੇ ਸੰਵਿਧਾਨ ਦੀ ਰਚਨਾ ਕੀਤੀ, ਇਸ ਦੇਸ਼ ਨੂੰ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਬਣਾਇਆ। ਪਰ ਮੈਂ ਇਹ ਸਮਝਦਾ ਕਿ ਉਹਨਾਂ ਨੇ ਇਹ ਸ਼ਾਇਦ ਜੱਜ ਨਹੀਂ ਕੀਤਾ ਵੀ ਜੋ ਉਹਨਾਂ ਦਾ ਕਰੈਕਟਰ ਸੀ ਉਸ ਵੇਲੇ ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ, ਇਸ ਦੇਸ਼ ਦਾ ਸੰਵਿਧਾਨ ਬਣਾਇਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਵਰਗਿਆਂ ਨੇ, ਉਹਨਾਂ ਨੂੰ ਇਹ ਅਸੈਸ ਨਹੀਂ ਕੀਤਾ ਹੋਊਗਾ ਵੀ 60-70 ਸਾਲਾਂ 'ਚ ਲੋਕਾਂ ਦਾ ਕਰੈਕਟਰ, ਜਿਹੜੇ ਪੋਲੀਟੀਸ਼ੀਅਨ, ਉਹਨਾਂ ਦਾ ਕਰੈਕਟਰ ਇੰਨਾ ਡਿੱਗ ਜੂਗਾ ਕਿ ਉਹ ਇਸ ਲੋਕਤੰਤਰ ਦੇ ਵਿੱਚ ਜੋ ਉਹਨਾਂ ਨੇ ਵੋਟ ਦਾ ਲੋਕਾਂ ਨੂੰ ਅਧਿਕਾਰ ਦਿੱਤਾ, ਬਾਬਾ ਸਾਹਿਬ ਨੇ ਜਾਂ ਸ਼ਹੀਦਾਂ ਨੇ ਸਾਨੂੰ ਜੋ ਆਜ਼ਾਦੀ ਦੇ ਕੇ, ਉਹ ਵੋਟ ਦਾ ਅਧਿਕਾਰ ਲੋਕੀ ਵਰਤਣਗੇ ਤੇ ਉਹ ਜਿਹੜੇ ਚੁਣੇ ਜਾਣਗੇ, ਉਹ ਮੁੜ ਕੇ ਕੀ ਕਰਨਗੇ? ਪੈਸੇ ਇਕੱਠੇ ਕਰਨਗੇ, ਘੁਟਾਲੇ ਕਰਨਗੇ, ਲੋਕਾਂ ਦਾ ਸ਼ੋਸ਼ਣ ਕਰਨਗੇ। ਜਿਸ ਆਸ ਨਾਲ ਲੋਕਾਂ ਵੋਟ ਪਾਈ ਹੋਊਗੀ, ਉਸ ਆਸ ਦੇ ਲੋਕਾਂ ਨੂੰ ਤੋੜਨਗੇ, ਉਹ ਉਮੀਦਾਂ ਤੋੜਨਗੇ। ਇਹ ਕਰੈਕਟਰ ਦਾ ਹੋ ਸਕਦਾ ਉਦੋਂ ਉਹਨਾਂ ਨੂੰ ਨਹੀਂ ਅਸੈਸ ਕੀਤਾ ਹੋਊਗਾ। ਉਹਨਾਂ ਦੇ ਆਖਿਆ ਹੋਊਗਾ ਵੀ ਇਹ ਦੇਸ਼ ਜੋ ਅੱਜ ਕਰੈਕਟਰ ਆ ਉਹਨਾਂ ਦੇ ਟਾਈਮ ਦਾ, ਉਸ ਤਰ੍ਹਾਂ ਹੀ ਰਹੂਗਾ। ਤੇ ਇਹ ਅੱਜ ਜੋ ਗਿਰਾਵਟ ਆਈ ਆ ਤੇ ਜੋ ਉਹਨਾਂ ਨੇ ਇੱਕ ਸਮਰਸਤਾ, ਆਪਸੀ ਭਾਈਚਾਰਾ, ਲੋਕਾਂ ਨੂੰ ਬਰਾਬਰੀ ਦਾ ਅਧਿਕਾਰ ਦਿੱਤਾ, ਵੋਟ ਦਾ ਅਧਿਕਾਰ ਦਿੱਤਾ, ਅਰਬਪਤੀ ਦੀ ਵੋਟ ਦਾ ਤਾਕਤ ਉਹ ਤੇ ਗਰੀਬ ਦੀ ਵੋਟ ਦੀ ਵੀ ਤਾਕਤ ਉਹ, ਤੇ ਅਰਬਪਤੀ ਵੀ ਉਸੇ ਵੋਟ ਦੇ ਨਾਲ ਨੁਮਾਇੰਦਾ ਚੁਣਦਾ ਤੇ ਗਰੀਬ ਦੀ ਮੁੱਲ ਉਹੀ ਆ ਵੋਟ ਦਾ ਜਦੋਂ ਪਾਉਂਦਾ। ਤੇ ਇਸ ਫੁਲਵਾੜੀ ਨੂੰ ਜਿਹੜੀ ਏਕਤਾ ਦੇ ਬੰਧਨ ਦੇ ਵਿੱਚ ਬੰਨ੍ਹਿਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ, ਲੋਕਾਂ ਨੂੰ ਸਮਰਸਤਾ ਦੇ ਵਿੱਚ ਇੱਕ ਮੰਚ ਤੇ ਲਿਆਂਦਾ, ਬਰਾਬਰੀ ਦਾ ਅਧਿਕਾਰ ਦਿੱਤਾ। ਇਹਨੂੰ ਤੋੜਨ ਵਾਸਤੇ ਵੀ ਬਾਹਰੋਂ ਬਹੁਤ ਤਾਕਤਾਂ, ਜਿਸ ਤਰ੍ਹਾਂ ਪੰਨੂ ਆ, ਬਹੁਤ ਸਾਰੇ ਹੋਰ ਆ, ਜਿਹੜਾ ਇੱਥੇ ਕੋਝੀਆਂ ਹਰਕਤਾਂ ਕਰਦੇ ਰਹਿੰਦੇ ਆ, ਜਿਨ੍ਹਾਂ ਨੇ ਇਹ ਹੋਕਾ ਉੱਥੋਂ ਦਿੱਤਾ ਕਿ ਇੱਥੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦੀ ਜਿਹੜੀ ਆ ਬੇਅਦਬੀ ਕਰੋ। ਪਰ ਇਹਦੇ ਨਾਲ ਵੀ ਜਾਗਰਤੀ ਆਈ ਹੈ, ਇਹਦੇ ਨਾਲ ਵੀ ਸਮਾਜ ਇਕੱਠਾ ਹੋਇਆ, ਇਹਦੇ ਨਾਲ ਵੀ ਹੋਰ ਇਹ ਹੋ ਸਕਦਾ ਵਾ, ਉਹ ਆਪਣੀ ਚਾਲ ਦੇ ਵਿੱਚ ਕਾਮਯਾਬ ਤਾਂ ਨਹੀਂ ਕਦੀ ਹੋਣ ਦੇਣਗੇ ਹਿੰਦੁਸਤਾਨ ਦੇ ਲੋਕ ਉਹਨਾਂ ਨੂੰ, ਇਹੋ ਜਿਹੇ ਲੋਕਾਂ ਨੂੰ, ਪਰ ਇਹ ਆ ਵੀ ਇਹਦੇ ਨਾਲ ਹੋਰ ਲੋਕ ਇਕੱਠੇ ਹੋ ਕੇ, ਤਗੜੇ ਹੋ ਕੇ ਇਸ ਦੇਸ਼ ਦੀ ਲੋਕਤੰਤਰ ਦੀ, ਬਾਬਾ ਸਾਹਿਬ ਦੇ ਭੀਮ ਰਾਓ ਅੰਬੇਦਕਰ ਜੀ ਦੇ ਸੁਪਨਿਆਂ ਦੀ ਉਹ ਰੱਖਿਆ ਕਰਨਗੇ ਲੋਕ। ਇਹਦਾ ਭਾਈਚਾਰਾ ਹਿੰਦੁਸਤਾਨ ਦਾ ਹਮੇਸ਼ਾ ਕਾਇਮ ਰਹੂਗਾ।
ਜੋ ਆਰਟ ਗੈਲਰੀ ਵਿਖੇ ਸਮਾਜ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਮਨਾਇਆ ਗਿਆ ਔਰ ਉਸ ਜਨਮ ਦਿਨ ਦੇ ਉੱਤੇ ਅੱਜ ਉਹਨਾਂ ਦੇ ਵਿਚਾਰਾਂ ਦੀ ਜਿਹੜੀ ਹੈ ਚਰਚਾ ਹੋਈ ਹੈ, ਉਹਦੇ ਉੱਤੇ ਅੱਜ ਬਹੁਤ ਬਹੁਤ ਮੁਬਾਰਕਬਾਦ ਹੈ ਇਸ ਦਿਨ ਦੇ ਉੱਤੇ, ਕਿਉਂਕਿ ਬਾਬਾ ਭੀਮ ਰਾਓ ਅੰਬੇਦਕਰ ਜੀ ਇੱਕ ਐਸੀ ਸ਼ਖਸੀਅਤ ਸਨ ਜਿਨ੍ਹਾਂ ਨੂੰ ਪੂਜਿਆ ਜਾਂਦਾ ਹਿੰਦੁਸਤਾਨ ਦੇ ਵਿੱਚ, ਜਿਨ੍ਹਾਂ ਨੇ ਹਿੰਦੁਸਤਾਨ ਦੀ ਆਜ਼ਾਦੀ ਦੇ ਮਗਰੋਂ ਆਪਣਾ ਸੰਵਿਧਾਨ ਲਿਖ ਕੇ ਹਿੰਦੁਸਤਾਨ ਨੂੰ ਅਸਲ ਆਜ਼ਾਦੀ ਦਿੱਤੀ। ਅੱਜ ਉਹਨਾਂ ਦੇ ਜਨਮ ਦਿਨ ਦੇ ਉੱਤੇ ਇੱਥੇ ਆਏ ਹਾਂ ਔਰ ਸਭ ਨੂੰ ਬਹੁਤ ਬਹੁਤ ਹਿੰਦੁਸਤਾਨੀਆਂ ਨੂੰ ਮੁਬਾਰਕਾਂ ਜੀ।
ਜੈ ਭੀਮ, ਜੈ ਸੰਵਿਧਾਨ।
ਮੈਂ ਦਾਸ ਅਮਰਜੀਤ ਸਿੰਘ, ਕੌਂਸਲਰ ਵਾਰਡ ਨੰਬਰ 2 ਤੋਂ। ਬਾਬਾ ਜੀ ਦੇ 134 ਜਨਮ ਆਪਣੇ ਜਯੰਤੀ ਤੇ ਉਹਨਾਂ ਨੂੰ ਪ੍ਰਣਾਮ ਕਰਦਾ। ਤੇ ਜੋ ਪਹਿਲਾਂ ਚੱਲ ਰਿਹਾ ਸੀ ਆਜ਼ਾਦੀ ਤੋਂ ਪਹਿਲਾਂ, ਆਜ਼ਾਦੀ ਆਪਣੇ 1949 'ਚ ਵੀ ਕਿਸੇ ਨੂੰ ਬਰਾਬਰ ਦਾ ਹੱਕ ਨਹੀਂ ਸੀ, ਊਚ ਨੀਚ ਦਾ ਬਹੁਤ ਫਰਕ ਸੀ। ਬਾਬਾ ਜੀ ਨੇ ਊਚ ਨੀਚ ਦੇ ਫਰਕ ਨੂੰ ਮਿਟਾਇਆ ਔਰ ਸੰਵਿਧਾਨ ਲਿਖ ਕੇ ਸਭ ਨੂੰ ਬਰਾਬਰ ਦਾ ਹੱਕ ਦਿੱਤਾ। ਜੋ ਵੀ ਕੋਈ ਵੱਡਾ ਛੋਟ, ਹਰ ਇੱਕ ਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ। ਤੇ ਬਾਬਾ ਜੀ ਦੀ ਬਹੁਤ ਦੇਣ ਆ ਹਿੰਦੁਸਤਾਨ ਨੂੰ। ਤੇ ਸੰਵਿਧਾਨ ਜਦੋਂ ਦਾ ਲਾਗੂ ਹੋਇਆ, ਸਭ ਨੂੰ, ਹਿੰਦੁਸਤਾਨੀਆਂ ਨੂੰ ਬਹੁਤ ਬਹੁਤ।
ਬਾਬਾ ਸਾਹਿਬ ਅੰਬੇਦਕਰ ਦੀ ਯਾਦ 'ਚ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਤੇ ਇੱਥੇ ਸਾਰਿਆਂ ਨਾਲ ਮੈਂ ਇਹੋ ਹੀ ਸ਼ੇਅਰ ਕੀਤਾ ਆ, ਕੋਈ ਪੋਲੀਟੀਕਲ ਗੱਲ ਨਹੀਂ ਕੀਤੀ। ਲੇਕਿਨ ਸਾਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਬਾਬਾ ਸਾਹਿਬ ਅੰਬੇਦਕਰ ਇੰਡੀਆ ਦੇ ਇੱਕ ਬਹੁਤ ਸਕਸੈਸਫੁਲ ਇਨਸਾਨ ਰਹੇ ਨੇ। ਖਾਸ ਤੌਰ ਤੇ 1930s 'ਚ ਕੋਲੰਬੀਆ ਯੂਨੀਵਰਸਿਟੀ 'ਚ ਉਹ ਗਏ, ਉਹਨਾਂ ਨੇ ਸਕਾਲਰਸ਼ਿਪ ਹਾਸਲ ਕੀਤਾ ਤੇ ਫਿਰ ਉਹ ਫਸਟ ਆਏ। ਮੈਂ ਇਹੋ ਹੀ ਲੋਕਾਂ ਨੂੰ ਕਿਹਾ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਫਸਟ ਆਉਂਦਾ ਬੱਚਾ ਤਾਂ ਅਸੀਂ ਇੰਨੇ ਖੁਸ਼ ਹੋ ਜਾਂਦੇ ਹਾਂ। ਮੈਂ ਇੰਨੀ ਪੁਰਾਣੀ ਗੱਲ ਕਰ ਰਿਹਾ ਔਰ ਅਗਰ ਬਾਬਾ ਸਾਹਿਬ ਨੇ ਉਦੋਂ ਇਹ ਦਿਖਾਇਆ ਸਾਨੂੰ ਤੇ ਗਾਂਹ ਵੀ ਆਪਣੇ ਬੱਚਿਆਂ ਲਈ, ਅੰਮ੍ਰਿਤਸਰ ਦੀ ਤਰੱਕੀ ਲਈ, ਖਾਸ ਤੌਰ ਤੇ ਸਟਾਰਟਅਪ ਕਲਚਰ ਜਿਹੜੀ ਆ, ਉਹਦੇ ਲਈ ਸਾਨੂੰ ਕੁਝ ਕਰਨਾ ਚਾਹੀਦਾ ਆ। ਤੁਸੀਂ ਇਹ ਪੁੱਛੋਗੇ ਕਿ ਤੁਸੀਂ ਕੀ ਕੀਤਾ? ਵਿਕਸਿਤ ਅੰਮ੍ਰਿਤਸਰ ਨੇ 1 ਕਰੋੜ ਰੁਪਈਆ ਆਈਆਈਐਮ ਅੰਮ੍ਰਿਤਸਰ ਨੂੰ ਦਿੱਤਾ ਆ ਕਿ ਸਟਾਰਟਅਪ ਅੰਮ੍ਰਿਤਸਰ ਦੇ ਬੱਚਿਆਂ ਲਈ ਸਟਾਰਟਅਪ ਖੁਲਵਾਏ ਜਾਣ, ਉਹ ਸਿਲੈਕਟ ਕਰਨਗੇ, ਉਹਦੇ ਦੋ ਗੁਣੇ ਪੈਸੇ ਨੈਸ਼ਨਲਾਈਜ਼ ਬੈਂਕ ਦੇਵੇਗਾ। ਦੂਸਰਾ, ਨਸ਼ਾ ਮੁਕਤ ਅਭਿਆਨ 'ਚ ਜਿਹੜੇ ਨੇਜ਼ਲ ਡ੍ਰੌਪਸ ਨੇ, ਉਹਨਾਂ ਦੀ ਵੀ ਡੋਨੇਸ਼ਨ 1 ਮਿਲੀਅਨ ਡੋਜ਼ਸ ਦੀ ਅਮਰੀਕਾ 'ਚ ਜਿਹੜੇ ਸਾਡੇ ਭਾਰਤੀ ਨੇ, ਉਹਨਾਂ ਨੇ ਅੰਮ੍ਰਿਤਸਰ ਲਈ ਦਿੱਤੀ ਆ। ਉਹਦੀ ਅਪਰੂਵਲ ਮੈਡੀਕਲ ਕਾਉਂਸਲ ਕੋਲ ਪਈ ਆ, ਜਦੋਂ ਹੋ ਗਿਆ ਉਹ ਇੱਥੇ ਆਵੇਗਾ। ਤੀਸਰਾ, ਸਾਫ ਸਫਾਈ ਦਾ, ਉਹਦੇ 'ਚ ਵੀ ਹੈਲਪ ਕਰਾਂਗੇ।
ਇਹ ਸਾਰੀ ਪ੍ਰਾਈਵੇਟ ਐਫਰਟ ਹੈ। ਤੁਸੀਂ ਹਿਸਾਬ ਲਗਾ ਲਓ ਕਿ ਜਿੰਨੇ ਵੱਡੇ ਵੱਡੇ ਲੋਕ ਇੱਥੇ ਨੇ, ਉਹ ਅਗਰ ਹਰੇਕ ਕੋਈ ਹੈਲਪ ਕਰੇ ਤੇ ਕਿੰਨਾ ਕੁਛ ਅੰਮ੍ਰਿਤਸਰ ਲਈ ਅਸੀਂ ਖੁਦ ਹੀ ਕਰ ਸਕਦੇ ਹਾਂ। ਟੂਰਿਜ਼ਮ ਦਾ ਤਾਂ ਤੁਹਾਨੂੰ ਪਤਾ ਹੀ ਆ, ਇਹ ਬੱਚਿਆਂ ਨੂੰ ਓਪਰਚੁਨਿਟੀ ਮਿਲੇਗੀ, ਉਹ ਸਟਾਰਟਅਪਸ ਖੋਲ੍ਹਣਗੇ, ਜਿਹੜੇ ਵੀ ਟੂਰਿਸਟ ਇੱਥੇ ਆਉਣਗੇ ਉਹਨਾਂ ਦੀ ਹੈਲਪ ਹੋ ਸਕਦੀ ਆ। ਕਿੰਨੇ ਇੱਥੇ ਸਕੋਪ ਆ, ਕਿੱਥੇ ਵਿਜ਼ਿਟ ਕਰ ਸਕਦੇ ਨੇ। ਲੇਕਿਨ ਇਹ ਸਾਰੀ ਪ੍ਰਾਈਵੇਟ ਐਫਰਟ ਆ, ਜਿਹੜੀ ਸਰਕਾਰ ਦੀ ਰਿਸਪੌਂਸਿਬਿਲਟੀ ਆ, ਜਿਨ੍ਹਾਂ ਨੂੰ ਇਲੈਕਟ ਕੀਤਾ। ਬਿਲਕੁਲ ਡੈਮੋਕ੍ਰੇਸੀ ਦਾ ਇਹੋ ਹੀ ਰਿਸਪੈਕਟ ਹੈ ਕਿ ਜਿਹੜਾ ਜਿੱਤਦਾ ਆ, ਉਹਦੀ ਸਭ ਤੋਂ ਵੱਡੀ ਰਿਸਪੌਂਸਿਬਿਲਟੀ ਆ, ਉਹ ਆਪਣੀ ਰਿਸਪੌਂਸਿਬਿਲਟੀ ਪੂਰੀ ਕਰਨ। ਅਸੀਂ ਆਪਣੇ ਲੈਵਲ ਤੇ ਐਫਰਟਸ ਜਾਰੀ ਰੱਖਾਂਗੇ ਤੇ ਆਲਰੇਡੀ ਪਿਛਲੇ ਇੱਕ ਸਾਲ 'ਚ, ਕਿਉਂਕਿ ਜਿਹੜਾ ਬਾਹਰੋਂ ਫੰਡ ਆਉਂਦਾ ਆ ਉਹ FCRA ਥੱਲੇ ਆਉਂਦਾ ਆ, ਅਸੀਂ ਉਹ ਪੂਰੀ ਸਟੱਡੀ ਕਰਕੇ, ਰਿਸਰਚ ਕਰਕੇ IIM Amritsar ਨੂੰ ਸਿਲੈਕਟ ਕੀਤਾ, ਜਿਹਦੇ ਕੋਲ ਅਥਾਰਟੀ ਹੈਗੀ ਆ, ਜਿਹਦੇ ਕੋਲ ਪੈਸੇ। ਪਹਿਲਾ ਟਰਾਂਸ਼ ਆ ਗਿਆ, ਦੂਸਰਾ ਟਰਾਂਸ਼ ਵੀ ਆ ਜਾਏਗਾ ਤੇ ਉਹ ਪ੍ਰੋਸੈਸ ਵੀ ਸ਼ੁਰੂ ਕਰ ਰਹੇ ਆ। ਮੈਂ ਕੱਲ੍ਹ IIM director ਨੂੰ ਮਿਲ ਰਿਹਾ ਜਿਹੜੇ ਨਵੇਂ ਨੇ। ਇੱਕ ਹੋਰ ਗੱਲ, ਅੱਜ ਮੈਂ ਵਾਈਸ ਚਾਂਸਲਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਵੀ ਮਿਲਿਆ, ਯੂਨੀਵਰਸਿਟੀ ਆਫ ਮੈਰੀਲੈਂਡ ਨਾਲ, ਯੂਨੀਵਰਸਿਟੀ ਆਫ ਸਿਆਟਲ ਨਾਲ, ਉਹਨਾਂ ਦੇ ਟਾਈ ਅਪ 'ਚ ਅਸੀਂ ਮਦਦ ਕਰਾਂਗੇ। ਇੱਥੇ ਸਟੈਮ, ਏਵੀਏਸ਼ਨ, ਇਹ ਚੀਜ਼ਾਂ 'ਚ ਔਰ ਖਾਸ ਤੌਰ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ, ਇਹਦੇ 'ਚ ਅਗਰ ਅਸੀਂ ਬੱਚਿਆਂ ਨੂੰ ਪੜ੍ਹਾਵਾਂਗੇ ਤੇ ਤਾਂ ਹੀ ਉਹਨਾਂ ਨੂੰ ਅਗਾਂਹ ਨੂੰ ਓਪਰਚੁਨਿਟੀਜ਼ ਮਿਲਣਗੀਆਂ।
ਪੰਜਾਬ ਸਰਕਾਰ ਦਾ ਕਿਸ ਤਰ੍ਹਾਂ ਦੇਖਦੇ ਹੋ ਜੀ, ਨਸ਼ਿਆਂ ਵਿਰੁੱਧ ਚਲਾਇਆ ਅਭਿਆਨ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ?
ਜਿਹੜਾ ਵੀ ਅਭਿਆਨ ਚਲਾਉਂਦਾ ਆ, ਚੰਗੀ ਗੱਲ ਹੈ। ਅਸੀਂ ਤਾਂ ਕੁਆਇਟਲੀ ਅਭਿਆਨ ਚਲਾਇਆ ਆ। ਜਿਹੜੇ ਐਫਰਟਸ ਨੇ ਉਹ welcome ਨੇ। ਅਲਟੀਮੇਟਲੀ ਇਹ ਬੱਚਿਆਂ ਨੂੰ ਤੁਸੀਂ ਅਗਰ ਆਲਟਰਨੇਟਿਵ ਓਪਰਚੁਨਿਟੀਜ਼ ਨਹੀਂ ਦਿਓਗੇ ਤੇ ਇਹ ਸਕਸੈਸ ਨਹੀਂ ਹੋਏਗਾ। ਇਸ ਕਰਕੇ ਅਸੀਂ ਤਾਂ ਪ੍ਰਾਈਵੇਟ ਕਰ ਸਕਦੇ ਸਾਂ, ਅਸੀਂ ਸਟਾਰਟਅਪਸ 'ਚ ਹੈਲਪ ਕਰ ਰਹੇ ਹਾਂ ਤੇ ਗਵਰਨਮੈਂਟ ਨੂੰ ਵੀ ਇਹ ਚਾਹੀਦਾ ਕਿ ਇਹੋ ਜਿਹੀਆਂ ਓਪਰਚੁਨਿਟੀਜ਼ ਪ੍ਰੋਵਾਈਡ ਕਰਨ ਬੱਚਿਆਂ ਲਈ, ਸੋ that ਸਾਡੇ ਬੱਚੇ ਬਾਹਰ ਨਾ ਜਾਣ, ਇੱਥੇ ਹੀ ਪੜ੍ਹਨ। ਇਸੇ ਲਈ ਮੈਂ ਵਾਈਸ ਚਾਂਸਲਰ ਸਾਹਿਬ ਨੂੰ ਵੀ ਇਹ ਰਿਕੁਐਸਟ ਕੀਤੀ, ਉਹਨਾਂ ਨੇ ਕਿਹਾ ਕਿ ਸਾਡੇ ਨਾਲ ਉਹ ਕੰਮ ਕਰਨਗੇ, ਅਸੀਂ ਕੁਆਇਟਲੀ ਜ਼ਰੂਰ ਹੈਲਪ ਕਰਾਂਗੇ। ਅੱਜ ਤੁਸੀਂ ਮੀਡੀਆ ਨੇ ਫੜ ਲਿਆ, ਇਸ ਕਰਕੇ ਮੈਂ ਇਹ ਚੀਜ਼ਾਂ ਤੁਹਾਨੂੰ ਦੱਸ ਦਿੱਤੀਆਂ।
ਜ਼ਿੰਮੇਵਾਰ ਸਮਝਦੇ ਸਰ ਜਿਹੜੇ ਬਾਹਰ ਜਾਂਦੇ ਬੱਚੇ ਜੀ?
ਹਾਂਜੀ,
ਕਿਹਨਾਂ ਨੂੰ ਜ਼ਿੰਮੇਵਾਰ ਸਮਝਦੇ ਜੀ ਇਹਦੇ ਵਿੱਚ ਜਿਹੜੇ ਬੱਚੇ ਬਾਹਰ ਜਾਂਦੇ ਆ ਜੀ?
ਇਹ ਤੁਸੀਂ ਆਪ ਦੱਸੋ।
ਇਹ ਬੱਚੇ, ਮੇਰੀ ਤਾਂ ਇਲੈਕਸ਼ਨ ਟਾਈਮ ਤੇ ਸਪੀਚਾਂ 'ਚ ਮੈਂ ਕਿਹਾ ਕਿ ਨਾ ਜਾਓ, ਨਾ ਭੇਜੋ ਬੱਚਿਆਂ ਨੂੰ, ਫੇਰ ਵੀ ਗਏ। ਇਹਦੇ ਜ਼ਿੰਮੇਵਾਰ ਤੁਸੀਂ ਵੀ ਹੋ, ਜਿਹੜੇ ਏਜੰਟ ਨੇ ਉਹ ਵੀ ਜ਼ਿੰਮੇਵਾਰ ਨੇ, ਜਿਨ੍ਹਾਂ ਨੇ ਫੁਸਲਾ ਕੇ ਉਹਨਾਂ ਨੂੰ ਬਾਹਰ ਖੜਿਆ। ਇਸ ਕਰਕੇ ਮੀਡੀਆ ਤੋਂ ਜ਼ਿਆਦਾ ਰਿਸਪੌਂਸਿਬਿਲਿਟੀ ਹੋਰ ਕਿਸੇ ਦੀ ਨਹੀਂ। ਤੁਸੀਂ ਐਕਸਪੋਜ਼ ਕਰੋ ਜਿਨ੍ਹਾਂ ਨੇ ਇਹ ਕੰਮ ਕੀਤਾ।